ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ ਆਪ ਜੀ ਨਾਲ ਇਤਿਹਾਸਾਂ ਜਾ ਕਰ ਰਹੇ ਹਾਨੇ ਹਾਨੇ ਪਾਚੀ ਕਿਤਾਬ ਜੋ ਭਾਈ ਜਗਦੀਪ ਸਿੰਘ ਜੀ ਫਰੀਦਕੋਟ ਵੱਲੋਂ ਲਿਖੀ ਗਈ ਹੈ ਆਪ ਜੀ ਨਾਲ ਇਤਿਹਾਸਾਂ ਜਾ ਕੀਤਾ ਪਿਛਲੇ ਦਿਨ ਵਿੱਚ ਆਪ ਨੇ ਸੁਣਿਆ ਕਿ ਕਿਦਾਂ ਭਾਈ ਸੁਖਾ ਸਿੰਘ ਜੀ ਨੇ ਤੁਰਕਾਂ ਨੂੰ ਵੰਗਾਰਦੇ ਹੋਏ ਸੋਰੋ ਚਨਾਨ ਕੀਤਾ ਉਹਨਾਂ ਦੇ ਸਾਹਮਣੇ ਹੁਣ ਅੱਗੇ ਇਤਿਹਾਸ ਲੈ ਕੇ ਹਾਜ਼ਰ ਹੋਏ ਆਂ ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਮੈਂਟ ਜਰੂਰ ਕਰੋ ਔਰ ਵੱਧ ਵੱਧ ਸ਼ੇਅਰ ਕਰੋ ਤਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਹੋਣਾ ਹੋਰਾਂ ਪੈਣਾ ਭਰਾਵਾਂ ਨੌਜਵਾਨਾਂ ਬੱਚਿਆਂ ਤੱਕ ਪਹੁੰਚ ਸਕੇ ਤੇ ਉਹ ਸਾਡੇ ਇਸ ਇਤਿਹਾਸ ਤੋਂ ਜਾਣੂ ਹੋ ਸਕਣ ਅੱਗੇ ਇਤਿਹਾਸ ਸ਼ੁਰੂ ਹੁੰਦਾ ਤਨ ਮਨ ਗੁਰਪਹਿ ਵੇਚਿਆ ਮਨ ਦਿਆ ਸਿਰ ਨਾਲ ਹਟੀ ਤਪੀ ਸਾਚੋ ਸਤੀ ਨਿਹੰਗ ਤਾਰੂ ਸਿੰਘ ਨਾਮ ਗੱਲ ਹੁਣ ਖਾਨ ਬਹਾਦਰ ਦੇ ਜਮਾ ਵੱਸੋਂ ਬਾਹਰ ਹੋ ਗਈ ਸੀ ਉਹ ਪੰਥ ਨੂੰ ਖਤਮ ਕਰਨ ਦੇ ਮਨਸੂਬੇ ਕਰ ਰਿਆ ਸੀ ਪਰ ਉਸ ਤੋਂ ਤਾਂ ਕੱਲਾ ਸੁੱਖਾ ਸਿੰਘ ਹੀ ਲੋਟ ਨਹੀਂ ਆ ਰਿਹਾ ਸੀ ਨਵਾਬ ਨੂੰ ਜਿੱਥੇ ਵੀ ਸਿੰਘਾਂ ਦੀ ਦੱਸ ਪਈ ਉਹ ਦੋਨੋਂ ਫੌਜ ਭੇਜੀ ਇਨਾਮਾਂ ਜ਼ਗੀਰਾਂ ਦੇ ਲਾਲਚ ਮਾਰੇ ਜਾਣ ਕੇ ਡਰ ਉਸ ਦੇ ਹਰ ਤਰ੍ਹਾਂ ਦੇ ਤਰੀਕੇ ਵਰਤ ਕੇ ਦੇਖ ਲੈ ਸਨ ਪਰ ਨਾ ਤਾਂ ਪਿੰਡਾਂ ਵਿੱਚੋਂ ਸਿੰਘਾਂ ਦੇ ਖੈਰ ਖਵਾ ਦੀ ਗਿਣਤੀ ਘਟੀ ਦੇ ਨਾਹੀਂ ਖਾਲਸਾ ਪੰਥ ਦੀ ਮੜਕ ਵਿੱਚ ਰਤਾ ਕਮੀ ਆਈ ਇਧਰ ਸਿੰਘਾਂ ਨੇ ਕਸ਼ਮੀਰ ਬਹਾਵਲਪੁਰ ਪਿਸ਼ੌਰ ਅਤੇ ਪਹਾੜਾਂ ਦਾ ਕਾਫੀ ਇਲਾਕਾ ਲੁੱਟ ਲਿਆ ਸੀ ਨਵਾਬ ਨੂੰ ਕਿਸੇ ਨੇ ਸੂਹ ਦਿੱਤੀ ਕਿ ਮਤਾਬ ਦੇ ਕੋਟ ਕੋਲ ਕੁਝ ਸਿੰਘਾਂ ਨੇ ਉਤਾਰਾ ਕੀਤਾ ਹੋਇਆ ਹੈ ਉਸੇ ਪਲ ਉਸਨੇ ਫੌਜ ਨੂੰ ਹੁਕਮ ਚਾੜ੍ਹਿਆ ਤੇ ਫੌਜਦਾਰਾਂ ਨੇ ਮਤਾਬ ਦੇ ਕੋਟ ਵੱਲ ਚੜ੍ਹਾਈ ਕੀਤੀ ਹਲਕਾਰਿਆਂ ਨੇ ਫੌਜ ਨੂੰ ਕਿਹਾ ਕਿ ਸਿੰਘਾਂ ਦੇ ਸ਼ਸਤਰ ਵੀ ਲਗਭਗ ਨਕਾਰਾ ਹੋ ਚੁਕੇ ਹਨ ਤੇ ਉਹ ਕਾਫੀ ਸਮੇਂ ਤੋਂ ਇੱਕ ਥਾਂ ਤੇ ਟਿਕੇ ਨਾ ਹੋਣ ਕਰਕੇ ਬੁਰੀ ਤਰ੍ਹਾਂ ਥੱਕ ਟੁੱਟ ਵੀ ਚੁਕੇ ਹਨ ਥੋੜੀ ਮੁਸ਼ਕਲਤ ਨਾਲ ਹੀ ਹੱਥ ਆ ਜਾਣਗੇ ਹਲਕਾਰਿਆਂ ਨੇ ਇੰਨਾ ਬੋਲਾਂ ਨੇ ਫੌਜਦਾਰਾਂ ਨੂੰ ਕੁਝ ਤਰਵਾਸਤਾਂ ਦਿੱਤਾ ਪਰ ਅਸਲੀਅਤ ਤੋਂ ਉਹ ਸਭ ਜਾਣੂ ਸੀ ਕਿ ਸਿੰਘਾਂ ਨੂੰ ਥੋੜੀ ਮੁਸ਼ਕਲਤ ਨਾਲ ਫੜ ਲੈਣਾ ਖਾਲਾ ਜੀ ਦਾ ਵਾਰਾ ਨਹੀਂ ਜੇ ਤੁਹਾਡੇ ਕਿਸੇ ਕੋਲੋਂ ਵੀ ਕੋਈ ਸਿੰਘ ਜਿਉਂਦਾ ਬਚ ਕੇ ਲੰਘ ਗਿਆ ਤਾਂ ਮੈਂ ਤੁਹਾਨੂੰ ਧਰਤੀ ਵਿੱਚ ਗੱਡ ਕੇ ਕੁੱਤਿਆਂ ਤੋਂ ਪੜਵਾਵਾਂਗਾ ਫੌਜਦਾਰ ਨੇ ਸਪਾਈਆਂ ਨੂੰ ਸਖਤ ਤਾੜਨਾ ਕੀਤੀ ਮੁਗਲਾਂ ਨੇ ਦੂਰੋਂ ਦੇਖਿਆ ਤਾਂ ਸਿੰਘਾਂ ਦੀ ਗਿਣਤੀ ਮੁੱਠੀ ਪਰ ਹੀ ਜਾਪੀ ਉਹਨਾਂ ਵਿੱਚੋਂ ਵੀ ਕਈ ਹਜੇ ਅੜਿੰਗ ਬੜੇng ਹੀ ਸਨ ਕੁਝ ਨਿਤਨੇਮ ਕਰ ਰਹੇ ਸਨ ਕੁਝ ਘੋੜਿਆਂ ਲਈ ਚਾਰਾ ਤੇ ਕੁਝ ਜੰਗਲ ਪਾਣੀ ਵੱਲ ਨਿਕਲੇ ਹੋਏ ਸਨ ਅਜੇ ਸ਼ਹੀਦੀ ਦੇ ਗਾਵੀਲ ਰਗੜੇ ਵੀ ਨਹੀਂ ਪਪਾਏ ਗਏ ਹਨ ਜੇ ਦੇਗਾ ਵੀ ਛਕੀਆਂ ਹੋਣ ਤਾਂ ਸਿੰਘ ਤਰਾਰੇ ਵਿੱਚ ਹੋਣ ਜੋ ਜ਼ਿਆਦਾਤਰ ਸਿੰਘ ਭੁਖਣ ਭਾਰੇ ਹੀ ਸਨ ਮੁਗਲਾਂ ਜਾਪਿਆ ਕਿ ਇਹ ਤਾਂ ਸਗੋਂ ਜੰਨ ਤੇ ਟੁਕਾ ਵਾਲੀ ਗੱਲ ਹੀ ਹੈ ਪਦਾਰਥ ਤਿਆਰ ਹਨ ਬਸ ਜਾ ਕੇ ਛਗਣੇ ਹਨ ਉਹਨਾਂ ਦੂਰੋਂ ਹੀ ਬੰਦੂਕਾਂ ਦੀ ਇੱਕ ਝਲਕ ਕੀਤੀ ਤੇ ਗੋਲੀਆਂ ਦੇ ਮਗਰ ਹੀ ਤੀਰਾਂ ਦਾ ਮੀਂਹ ਵਰਾ ਦਿੱਤਾ ਕਾਫੀ ਸਿੰਘ ਇਸ ਪਹਿਲੇ ਹਮਲੇ ਵਿੱਚ ਹੀ ਹਿੱਦ ਹੋ ਗਏ ਹੁਣ ਤੁਰਕ ਬਰਛੇ ਨੇਜੇ ਦੇ ਤਲਵਾਰਾਂ ਲੈ ਕੇ ਸਿੰਘਾਂ ਵੱਲ ਨੂੰ ਵਧੇ ਸਿੰਘਾਂ ਦੇ ਹੱਲਾ ਚਾਣ ਚੱਕ ਹੋ ਗਿਆ ਸੀ ਸੋ ਉਹਨਾਂ ਨੂੰ ਸੰਭਲਣ ਦਾ ਸਮਾਂ ਹੀ ਨਾ ਮਿਲਿਆ ਅਸਮਾਨੋਂ ਡਿੱਗਦੀ ਬਿਜਲੀ ਵਾਂਗ ਤੁਰਕ ਆਪਏ ਇੱਕ ਇੱਕ ਸਿੰਘ ਦਵਾਲੇ 100 100 ਤੁਰਕ ਲੋਤੇ ਸਨ ਪਰ ਖਾਲਸਾ ਤਾਂ ਸਮਾਂ ਲੱਖੀ ਹੈ ਉਹ ਹੁਣ ਉਹ ਸੰਭਲ ਚੁੱਕਾ ਸੀ ਜਿੱਥੇ ਜਿੱਥੇ ਵੀ ਸਿੰਘ ਪੈਰਾਂ ਤੇ ਖਲੋ ਗਿਆ ਉੱਥੇ ਉਥੋਂ ਮੁਗਲਾਂ ਦੇ ਪੈਰ ਉਖੜ ਗਏ ਪਹਿਲਾਂ ਜਾਪ ਰਿਆ ਸੀ ਕਿ ਸੁੱਤੇ ਪਏ ਸੈਂਆਂ ਤੇ ਭੁੱਖੇ ਭਗਿਆ ਟੁੱਟ ਕੇ ਪਏ ਗਏ ਹਨ ਪਰ ਹੁਣ ਲੱਗਣ ਲੱਗਾ ਕਿ ਇਨ ਹਿਰਨਾਂ ਦੀ ਕੋਈ ਢਾਰ ਭੁਲੇਖੇ ਨਾ ਛੇਰਾਂ ਦੇ ਘੇਰੇ ਵਿੱਚ ਜਾ ਫਸੀ ਹੈ ਇਹਨਾਂ ਦਾ ਡੇਰਾ ਵੀ ਡੇਰਾ ਹੀ ਸਿਰੋਂ ਪਰੇ ਹੋਵੇ ਉਹਨਾਂ ਨੂੰ ਗਿਣਤੀਆਂ ਦਾ ਕੀ ਭੈ ਜਿਨ੍ਹਾਂ ਦਾ ਡੇਰਾ ਹੀ ਸਿਰੋਂ ਪਰੇ ਹੋਵੇ ਉਹਨਾਂ ਨੂੰ ਗਿਣਤੀਆਂ ਦਾ ਕੀ ਭੈ ਜਿਹੜੇ ਸਿੰਘ ਕਿਧਰੇ ਬਾਹਰ ਵੀ ਗਏ ਹੋਏ ਸਨ ਉਹੋ ਵੀ ਗੋਲੀਆਂ ਦੀ ਆਵਾਜ਼ ਸੁਣ ਕੇ ਦੌੜੇ ਆਏ ਹੋਣ ਸਕੂ ਕਿ ਰਾਤ ਤੁਰਕਾਂ ਨੂੰ ਹੀ ਪੈ ਗਿਆ ਸੀ ਲੜਦਿਆਂ ਲੜਦਿਆਂ ਰਾਤ ਪੈ ਗਈ ਰਾਤ 10 ਸਿੰਘਾਂ ਲਈ ਇੰਜ ਸੀ ਜਿਵੇਂ ਕੋਈ ਬਾਲ ਇਕਦਮ ਜਵਾਨ ਹੋ ਗਿਆ ਹੋਵੇ ਤੁਰਕ ਹੁਣ ਸਾਰੇ ਦਿਨ ਚੜਦੇ ਰਹੇ ਹੁਣ ਕਰਕੇ ਜੁੱਦ ਵਿਰਾਮ ਭਾਲਦੇ ਸਨ ਤੇ ਕੁਝ ਪਿੱਛੇ ਹੋ ਰਹੇ ਸਨ ਪਰ ਖਾਲਸਾ ਤਾਂ ਭਖਿਆ ਹੀ ਹੁਣ ਸੀ ਸੋ ਉਹਨਾਂ ਤੁਰਕਾਂ ਨੂੰ ਕਦ ਪਿੱਛੇ ਮੋੜਨ ਦੇਣਾ ਸੀ ਫੌਜਦਾਰ ਘੋੜਾ ਪਿਛਾ ਮੋੜਨ ਲੱਗਾ ਤਾਂ ਬਾਬਾ ਲੱਧਾ ਸਿੰਘ ਅੱਗੇ ਆਣ ਖਲੋਤੇ ਜੰਗ ਹਜੇ ਮੁੱਕੀ ਕਿੱਥੇ ਹੈ ਖਾਨ ਸਾਹਿਬ ਜੋਦਿਆਂ ਦਾ ਕੰਮ ਨਹੀਂ ਇਹ ਕਿ ਚਲਦੀ ਜੰਗ ਵਿੱਚ ਹੀ ਆਰਾਮ ਕਰਨ ਲਈ ਘੋੜੇ ਮੋੜ ਲੈਣ ਜਿੱਤ ਹਾਰ ਹੋ ਜਾਣ ਮਗਰੋਂ ਹੀ ਵਿਰਾਮ ਲਾਵਾਂਗੇ ਆਓ ਇਹ ਕਹਿੰਦਿਆਂ ਬਾਬਾ ਜੀ ਨੇ ਇੱਕ ਭਰਮਾਵਾਰ ਫੌਜਦਾਰ ਦੀ ਧੌਂ ਤੇ ਕੀਤਾ ਫੌਜਦਾਰ ਕਿਆਮਤ ਤੀਕ ਲਈ ਸੌ ਗਿਆ ਹੁਣ ਸਰਦਾਰ ਤੋਂ ਸਖਣੀ ਫੌਜ ਕਦੋਂ ਤੱਕ ਲੜੇ ਸੋ ਮੁਗਲ ਭੱਜਣ ਲਈ ਰਾਹ ਲੱਭਣ ਲੱਗੇ ਜਿਸ ਦਾ ਜਿੱਧਰੋਂ ਵੀ ਦਾ ਲੱਗਿਆ ਉਹ ਨਿਕਲ ਗਿਆ ਆਈ ਤਾਂ ਤੁਰਕ ਫੇਨਾ ਸਿੰਘਾਂ ਦਾ ਸ਼ਿਕਾਰ ਕਰਨ ਲਈ ਸੀ ਪਰ ਸਗੋਂ ਉਹਨਾਂ ਦਾ ਮਾਲ ਉਹਨਾਂ ਨੂੰ ਮਾਲਾ ਮਾਲ ਕਰ ਗਈ ਵੱਡੀ ਮਾਤਰਾ ਵਿੱਚ ਹਥਿਆਰ ਬਹੁਤ ਸਾਰਾ ਰਾਸ਼ਨ ਤੇ ਨਗਦੀ ਖਾਲਸੇ ਦੇ ਹੱਥ ਲੱਗ ਗਈ ਇਥੋਂ ਨਿਕਲ ਕੇ ਸਿੰਘ ਹੁਣ ਕੁਝ ਦਿਨਾਂ ਲਈ ਖਿੰਡ ਪੁੰਡ ਗਏ ਤੇ ਵੱਖ-ਵੱਖ ਪਾਸਿਆਂ ਨਿਕਲ ਗਏ ਜ਼ਿਆਦਾਤਰ ਜਥੇ ਡੂੰਘੇ ਜੰਗਲਾਂ ਵੱਲ ਚਲੇ ਗਏ ਇਹੇ ਦਿਨ ਨੂੰ ਤਾਂ ਟਿਕ ਕੇ ਜੰਗਲ ਵਿੱਚ ਹੀ ਬੈਠੇ ਰਹਿੰਦੇ ਤੇ ਰਾਤ ਨੂੰ ਕਿਧਰੋਂ ਲੁੱਟਮਾਰ ਕਰ ਲਿਆਉਂਦੇ ਜੰਗਲਾਂ ਵਿੱਚ ਬੈਠੇ ਸਿੰਘਾਂ ਦਾ ਜਦ ਆਲੇ-ਦੁਆਲੇ ਦੇ ਪਿੰਡਾਂ ਵਿੱਚ ਬੈਠੇ ਪੰਥ ਦੇ ਹਮਦਰਦ ਸਿੰਘਾਂ ਨੂੰ ਪਤਾ ਲੱਗਦਾ ਤਾਂ ਉਹ ਆਪਣੀ ਜਾਨ ਤਲੀ ਤੇ ਧਰ ਕੇ ਵੀ ਇਹਨਾਂ ਨੂੰ ਰਾشن ਪਾਣੀ ਪਹੁੰਚਾਉਂਦੇ ਖਾਲਸੇ ਦੇ ਇਹਨਾਂ ਖੈਰ ਖਵਾ ਵਿੱਚੋਂ ਹੀ ਇੱਕ ਭਾਈ ਤਾਰੂ ਸਿੰਘ ਵੀ ਸੀ ਇੱਧਰ ਕੁਝ ਸਿੰਘ ਜੰਗਲ ਵਿੱਚੋਂ ਰਾਤ ਨੂੰ ਕਿਸੇ ਹੱਲੇ ਲਈ ਬਾਹਰ ਨਿਕਲੇ ਸਨ ਕਿ ਤੜ ਤੜਕੇ ਉਹਨਾਂ ਨੂੰ ਕਿਸੇ ਮੁਗਲ ਕੇ ਬਗਿਆੜ ਦੀ ਖੱਡ ਵਿੱਚ ਵੜਦੇ ਹੋਏ ਦੇਖ ਲਿਆ ਇਹ ਤਿੰਨ ਸਿੰਘ ਸਨ ਬਾਬਾ ਲੱਧਾ ਸਿੰਘ ਭੰਗੂ ਲੰਬੇ 헤ਰਾ ਦਾ ਭਾਈ ਰਾਮ ਸਿੰਘ ਤੇ ਭਾਈ ਸਲੱਖਣ ਸਿੰਘ ਗਿੱਲ ਇਹ ਤਿੰਨੇ ਸਿੰਘ ਬਗਿਆੜ ਦੀ ਖੱਡ ਵਿੱਚ ਚਲੇ ਗਏ ਬਗਿਆੜ ਦਾ ਤਾਂ ਪਤਾ ਨਹੀਂ ਕੀ ਬਣਿਆ ਪਰ ਖਾਨ ਬਹਾਦਰ ਦੇ ਤੁਰਕ ਬਗਿਆੜ ਜ਼ਰੂਰ ਛੇਤੀ ਨਾਲ ਚੜਾਈ ਕਰਕੇ ਆ ਗਏ ਸਿੰਘਾਂ ਨੇ ਖੱਡ ਸਗੋਂ ਹੋਰ ਡੂੰਗੀ ਕਰ ਲਈ ਤੇ ਅੱਗੇ ਤੱਕ ਚਲੇ ਗਏ ਮੁਗਲ ਅੰਦਰ ਤਾਂ ਜਾਣ ਨਾ ਬਾਰ ਖਲੋਤੇ ਹੀ ਸਿੰਘਾਂ ਨੂੰ ਵਾਜਾ ਮਾਰੀ ਜਾਣ ਤੁਸੀਂ ਚਾਰੇ ਪਾਸਿਆਂ ਤੋਂ ਘਿਰ ਗਏ ਹੋ ਬੇਤਰੀ ਇਸੇ ਵਿੱਚ ਹੀ ਹੈ ਕਿ ਬਾਹਰ ਆ ਜਾਓ ਪਰ ਇੱਕ ਵੀ ਮੁਗਲ ਨੇ ਖੱਡ ਅੰਦਰ ਜਾਣ ਦਾ ਜੇਰਾ ਨਹੀਂ ਕੀਤਾ ਹਾਰ ਕੇ ਮੁਗਲ ਸੈਨਾਪਤੀਆਂ ਨੇ ਬੰਦੂਕੀਆਂ ਨੂੰ ਖੱਡ ਵਿੱਚ ਗੋਲੀਆਂ ਮਾਰ ਲੈ ਕਿਆ ਸੈਂਕੜੇ ਗੋਲੀਆਂ ਖੱਡ ਦੇ ਮੂੰਹ ਦੇ ਅੰਦਰ ਨੂੰ ਚਲਾਈਆਂ ਗਈਆਂ ਗੋਲੀਆਂ ਤਾਂ ਸਿੰਘਾਂ ਤੱਕ ਨਾ ਅਪੜੀਆਂ ਪਰ ਧੋਏ ਨੇ ਉਹਨਾਂ ਦਾ ਸਾਹ ਕੁੱਟਣਾ ਸ਼ੁਰੂ ਕਰ ਦਿੱਤਾ ਸਿੰਘਾਂ ਨੇ ਖੱਡ ਵਿੱਚ ਹੀ ਇੱਕ ਛੋਟੀ ਖੱਡ ਪਟ ਕੇ ਕੂਲ ਜੋ ਵੀ ਲੀੜੇ ਕੱਪੜੇ ਸਨ ਉਸ ਦੇ ਮੂੰਹ ਵਿੱਚ ਧੁੰਦ ਤੇ ਮੁਗਲਾਂ ਦੇ ਗੱਲ ਕੁਝ ਹਿਸਾਬ ਵਿੱਚ ਨਹੀਂ ਆ ਰਹੀ ਸੀ ਕਿ ਕੀਤਾ ਕੀ ਜਾਏ ਉਹਨਾਂ ਨੇ ਪਿੰਡ ਵਿੱਚੋਂ ਕੁਝ ਜੱਟ ਬੁਲਾਏ ਤੇ ਖੱਡ ਪਟਵਾਉਣ ਲੱਗੇ ਪਰ ਜੱਟ ਸਿੰਘਾਂ ਨਾਲ ਹਮਦਰਦੀ ਰੱਖਦੇ ਸਨ ਸੋ ਬਹਾਨੇ ਜਹੇ ਨਾਲ ਕਹੀ ਦੇ ਦਸਤੇ ਤੋੜ ਦਿੰਦੇ ਇਸੋ ਤੱਕੋ ਤੱਕੀ ਵਿੱਚ ਜਹੀ ਵਿੱਚ ਰਾਤ ਪੈ ਗਏ ਹਾਰ ਕੇ ਮੁਗਲ ਸੇਨਾਪਤੀ ਦੇ ਬਾਲਨ ਇਕੱਠਾ ਕਰਵਾ ਕੇ ਖੱਡ ਦਾ ਮੂੰਹ ਪਰਵਾ ਦਿੱਤਾ ਤੇ ਅੱਗ ਲਗਾ ਦਿੱਤੀ ਹੁਣ ਸਿੰਘਾਂ ਨੇ ਧੂਏ ਤੋਂ ਬਚਣ ਲਈ ਗਿੱਲੀ ਮਿੱਟੀ ਦਾ ਸਹਾਰਾ ਲਿਆ ਇਧਰ ਫੌਜ ਵਿੱਚ ਕਿਸੇ ਤਰ੍ਹਾਂ ਫਵਾਹ ਫੈਲ ਗਈ ਕਿ ਸਿੰਘਾਂ ਦੇ ਇੱਕ ਜਥੇ ਨੂੰ ਮੁਗਲਾਂ ਦੇ ਇਸ ਹਮਲੇ ਦਾ ਪਤਾ ਲੱਗ ਗਿਆ ਹੈ ਤੇ ਉਹ ਮਾਰੋ-ਮਾਰ ਕਰਦੇ ਇਧਰ ਹੀ ਆ ਰਹੇ ਹਨ ਇਹ ਫਵਾਹ ਪਿੰਡ ਦੇ ਜੱਟਾਂ ਵਿੱਚੋਂ ਹੀ ਕਿਸੇ ਨੇ ਛੱਡੀ ਪਰ ਮੁਗਲ ਸੇਨਾ ਦੇ ਤਾਂ ਸਾਹ ਸੁੱਤੇ ਪਏ ਸਨ ਬਸ ਥੋੜੀ ਹੋਰ ਰਾਤ ਪੈਣ ਦੀ ਧੀਰ ਹੈ ਸਿੰਘ ਆਉਣ ਹੀ ਵਾਲੇ ਹਨ ਅਸੀਂ ਤਾਂ ਕਹਿ ਦਿਆਂਗੇ ਕਿ ਸਾਨੂੰ ਤਾਂ ੱੱਕੇ ਨਾਲ ਪਿੰਡਾਂ ਵਿੱਚ ਧੂਕੇ ਲਿਆਏ ਹਨ ਸਿੰਘਾਂ ਨੂੰ ਤਾਂ ਜੀ ਕਹਿੰਦੇ ਨੇ ਰਾਤਾਂ ਨੂੰ ਦਿਨ ਨਾਲੋਂ ਵੀ ਜ਼ਿਆਦਾ ਦਿਸਦਾ ਹੈ ਇਸ ਤਰ੍ਹਾਂ ਦੀ ਆਵਾਜ਼ਾਂ ਕਈ ਪਾਸਿਓਂ ਆਉਣ ਲੱਗੀਆਂ ਫੌਜ ਦਾ ਡਰ ਹੋਰ ਵੱਧ ਗਿਆ ਤੇ ਹੌਲੀ-ਹੌਲੀ ਫੌਜ ਖੱਡ ਅਗਿਓਂ ਖਿਸਕਣ ਲੱਗੀ ਤੁਰਕਾਂ ਦੇ ਜਾਣ ਦੀ ਧੀਰ ਸੀ ਕਿ ਪਿੰਡ ਵਾਲਿਆਂ ਨੇ ਰਲ ਕੇ ਅੱਗ ਬੁਝਾ ਦਿੱਤੀ ਤੇ ਵਿੱਚ ਸਿੰਘ ਖੱਡ ਵਿੱਚੋਂ ਬਾਹਰ ਆ ਗਏ ਇਹ ਗੱਲ ਮੈਨੂੰ ਮੇਰੇ ਤਾਏ ਬਾਬੇ ਲੱਦੇ ਸਿੰਘ ਨੇ ਆਪ ਦੱਸੀ ਸੀ ਉਹ ਆਪ ਉਸ ਖੱਡ ਵਿੱਚ ਸੀ ਬਾਬਾ ਭੰਗੂ ਬੋਲਿਆ ਬਾਬਾ ਲੱਦਾ ਸਿੰਘ ਮੇਰਾ ਕੋੜ ਤੋਂ ਸੀ ਹਾਂ ਮੇਰੇ ਦਾਦੇ ਦੇ ਭਰਾ ਦਾ ਪੁੱਤਰ ਸੀ ਉਸ ਆਪ ਮੈਨੂੰ ਗੋਦ ਬਿਠਾ ਕੇ ਇਹ ਕਥਾ ਸੁਣਾਈ ਸੀ ਤੇ ਤੁਸੀਂ ਸਾਨੂੰ ਗੋਦ ਬਿਠਾ ਸੁਣਾ ਰਹੇ ਹੋ ਹੱਸਦਾ ਹੋਇਆ ਦਰਬਾਰਾ ਸਿੰਘ ਬੋਲਿਆ ਹੁਣ ਅੱਗੇ ਸੁਣੋ ਮਹਾਨ ਸ਼ਹੀਦ ਭਾਈ ਤਾਰੂ ਸਿੰਘ ਜੀ ਦੀ ਕਥਾ ਸਾਖੀ ਭਾਈ ਤਾਰੂ ਸਿੰਘ ਕੀ ਚੱਲੀ ਖਾਨ ਬਹਾਦਰ ਦਿਆਂ ਸਿੰਘਾਂ ਨੂੰ ਮਕਾਉਣ ਦੀਆਂ ਸਭ ਵਿਦਾਂ ਲਗਭਗ ਵਿਅਰਥ ਰਹੀਆਂ ਹਨ ਉਸ ਨੇ ਆਪਣੇ ਸਭ ਉਹ ਅਹਲਕਾਰ ਸਦੇ ਜਿਨ੍ਹਾਂ ਦਾਅਵੇ ਕੀਤੇ ਸਨ ਕਿ ਸਿੰਘਾਂ ਦਾ ਧਰਤੀ ਤੋਂ ਨਾਮੋ ਨਿਸ਼ਾਨ ਮਟਾ ਦੇਵਾਂਗੇ ਜਿਨ੍ਹਾਂ ਨੇ ਸਿੰਘਾਂ ਨੂੰ ਖਤਮ ਕਰ ਦੇਣ ਦੇ ਵਾਅਦੇ ਕਰਕੇ ਵੱਡੀਆਂ-ਵੱਡੀਆਂ ਜ਼ਗੀਰਾਂ ਹਕੂਮਤੋਂ ਹਾਸਲ ਕਰ ਰਹੀਆਂ ਸਨ ਮੈਨੂੰ ਸਿਰਫ ਇਹ ਦੱਸੋ ਕਿ ਜੇ ਤੁਹਾਡੇ ਪਹਿਰੇ ਇਨੇ ਸਖਤ ਹਨ ਤਾਂ ਸਿੰਘ ਅੰਨ ਪਾਣੀ ਕਿੱਥੋਂ ਹਾਸਲ ਕਰਦੇ ਹਨ ਨਾ ਤਾਂ ਉਹ ਕੋਈ ਚਾਕਰੀਆਂ ਕਰਦੇ ਹਨ ਤੇ ਨਾ ਹੀ ਉਹਨਾਂ ਦੇ ਕੋਈ ਵਪਾਰ ਹਨ ਜੋ ਕੋਈ ਬਜਮੀ ਆਮਦਨ ਆਉਂਦੀ ਹੋਵੇ ਪਿੰਡਾਂ ਸ਼ਹਿਰਾਂ ਨਾਲ ਉਸਪਰਕ ਉਹਨਾਂ ਦਾ ਸੀ ਤੋੜ ਰੱਖਿਆ ਹੈ ਗੁਰਦੁਆਰਿਆਂ ਦੇ ਚੜਾਵੇ ਅਸੀਂ ਬੰਦ ਕਰ ਦਿੱਤੇ ਹਨ ਗੁਰੂਆਂ ਦੇ ਨਾਮ ਦੀ ਅਰਦਾਸ ਭੇਟਾ ਵੀ ਉਹਨਾਂ ਨੂੰ ਨਹੀਂ ਮਿਲ ਰਹੀ ਜੰਗਲਾਂ ਵਿੱਚੋਂ ਘਾਹ ਫੂਸ ਤੇ ਸਾਗ ਪੱਤ ਖਾ ਕੇ ਕੋਈ ਕਿੰਨੀ ਕੁ ਧੇਰ ਜਿਉਂਦਾ ਰਹਿ ਸਕਦਾ ਹੈ ਬਸ ਮੈਂ ਸਿਰਫ ਇਹ ਜਵਾਬ ਮੰਗਦਾ ਹਾਂ ਕਿਉਂ ਖਾਂਦੇ ਕੀ ਹਨ ਜਕਰੀਆ ਸਾਰੇ ਦਰਬਾਰੀਆਂ ਵੱਲ ਪ੍ਰਸ਼ਨ ਪ੍ਰਸ਼ਨਾਤਮਕ ਨਜ਼ਰਾਂ ਨਾਲ ਦੇਖ ਰਿਆ ਸੀ ਅਸੀਂ ਤਾਂ ਸ਼ੇਰਾਂ ਬਗਿਹੜਾਂ ਦੀਆਂ ਖੱਡਾਂ ਵਿੱਚੋਂ ਵੀ ਕੱਢ-ਕੱਢ ਮਾਰ ਦਿੱਤੇ ਹਨ ਪਿੰਡਾਂ ਦੇ ਪਿੰਡ ਉਜਾਰਦੇ ਤੇ ਹਨ ਜਿੰਦੇ ਪਰਿਵਾਰ ਵਿੱਚੋਂ ਕੋਈ ਇੱਕ ਸਿੰਘ ਸਾਜ ਜਾਏ ਅਸੀਂ ਸਾਰਾ ਕੁੰਬਾ ਮਾਰ ਸੁੱਟਦੇ ਹਾਂ ਕਿਉਂ ਖਤਮ ਨਹੀਂ ਹੋ ਰਿਹਾ ਸਿੰਘ ਗੱਲ ਸਾਡੇ ਖਾਨੇ ਵਿੱਚ ਨਹੀਂ ਪੈ ਰਹੀ ਇੱਕ ਫੌਜਦਾਰ ਬੋਲਿਆ ਖੱਡਾਂ ਵਿੱਚੋਂ ਜਿਹੜੇ ਤੂੰ ਕੱਢ ਕੇ ਮਾਰੇ ਹਨ ਉਹਨਾਂ ਦੀ ਗੱਲ ਨਾ ਹੀ ਕਰੇ ਤਾਂ ਚੰਗਾ ਹੈ ਗਿਣਤੀ ਦੇ 3-4 ਸਿੰਘ ਨੇ ਥੋੜੀ ਏਡੀ ਫੌਜ ਦੀਆਂ ਗੋਡਨੀਆਂ ਲਵਾ ਦਿੱਤੀਆਂ ਕਿਹੜਾ ਹਿੱਲਾ ਨਹੀਂ ਵਰਤਿਆ ਤੁਸੀਂ ਉਹਨਾਂ ਨੂੰ ਖੱਡ ਵਿੱਚੋਂ ਕੱਢਣ ਦਾ ਤੇ ਫਿਰ ਵੀ ਕਿੰਨੀ ਬੁਰੀ ਤਰ੍ਹਾਂ ਸਫਲ ਹੋ ਅਸਫਲ ਰਹੇ ਮੇਰੀ ਰਾਤਾਂ ਦੀ ਨੀਂਦ ਉੱਡ ਗਈ ਹੈ ਇਹ ਸੋਚ-ਸੋਚ ਕੇ ਇਉਂ ਤਾਂ ਹਕੂਮਤ ਤੁਹਾਨੂੰ ਸਾਰਿਆਂ ਨੂੰ ਦਿੱਤੀਆਂ ਜ਼ਗੀਰਾਂ ਜ਼ਬਤ ਕਰ ਲਵੇ ਕਿਉਂਕਿ ਤੁਸੀਂ ਸਿੰਘਾਂ ਨੂੰ ਮਾਰਨ ਦੇ ਆਪਣੇ ਟੀਚੇ ਵਿੱਚ ਅਸਫਲ ਰਹੇ ਹੋ ਜਕਰੀਆ ਚੀਕਦਾ ਹੋਇਆ ਬੋਲਿਆ ਮੈਂ ਤੁਹਾਨੂੰ ਇਸ ਦਾ ਕਾਰਨ ਦੱਸ ਸਕਦਾ ਹਾਂ ਖਾਨ ਸਾਹਿਬ ਜਗੀਰ ਖੁੱਸਨ ਦੇ ਡਰੋਂ ਝੰਡਿਆਲੇ ਵਾਲਾ ਹਰ ਭਗਤ ਨਰਨਜਣੀਆਂ ਛੇਤੀ ਨਾਲ ਬੋਲਿਆ ਜਕਰੀਆ ਉਸ ਵੱਲ ਦੇਖਣ ਲੱਗਾ ਤੇ ਨਰਨਜਣੀਆਂ ਨੇ ਗੱਲ ਜਾਰੀ ਰੱਖੀ ਇਸ ਵਿੱਚ ਕੋਈ ਸ਼ੱਕ ਨਹੀਂ ਖਾਨ ਸਾਹਿਬ ਕਿ ਹਕੂਮਤੀ ਪਹਿਰਾ ਬਹੁਤ ਸਖਤ ਹੈ ਤੇ ਹਕੂਮਤ ਦੇ ਪੈ ਖੈਰ ਖਵਾ ਵੀ ਆਪਣੀ ਪੂਰੀ ਵਾਹ ਲਾ ਰਹੇ ਹਨ ਪਰ ਅਸਲ ਗੱਲ ਇਹ ਹੈ ਕਿ ਪਿੰਡਾਂ ਵਿੱਚ ਹਜੇ ਵੀ ऐसे ਸਿੱਖ ਬੈਠੇ ਹਨ ਜੋ ਆਪ ਰੋਟੀ ਮਗਰੋਂ ਖਾਂਦੇ ਹਨ ਪਹਿਲਾਂ ਜੰਗਲਾਂ ਵਿੱਚ ਸਿੰਘਾਂ ਨੂੰ ਪਹੁੰਚਾ ਕੇ ਆਉਂਦੇ ਹਨ ਹਰ ਕਿਸੇ ਦਾ ਵਿਤ ਹੈ ਕੋਈ ਪੰਜਾਂ ਸਿੰਘਾਂ ਲਈ ਭੇਜਦਾ ਹੈ ਕੋਈ ਦਸਾਂ ਲਈ ਤੇ ਕੋਈ ਲਜਾਂ ਦੀ ਸੇਵਾ ਕਰਦਾ ਹੈ ਭਾਵੇਂ ਉਹ ਕਿਰਤ ਤਾਂ ਸੁੱਚੀ ਹੀ ਕਰਦੇ ਹਨ ਤੇ ਹਕੂਮਤ ਨੂੰ ਕਰ ਆਦ ਵੀ ਦਿੰਦੇ ਹਨ ਪਰ ਬਾਕੀ ਬਚਿਆ ਸਭ ਕੁਝ ਉਹਨਾਂ ਨੇ ਸਿੰਘਾਂ ਦੀ ਭੇਟ ਕਰ ਰੱਖਿਆ ਹੈ ਇਹਨਾਂ ਵਿੱਚੋਂ ਬਹੁਤੇ ਤਾਂ ਆਪ ਫਾਕੇ ਵੀ ਕੱਟ ਲੈਂਦੇ ਹਨ ਪਰ ਸਿੰਘਾਂ ਤੱਕ ਅੰਨ ਜ਼ਰੂਰ ਪਹੁੰਚਾਉਂਦੇ ਹਨ ਇਥੋਂ ਤੱਕ ਵੀ ਕਿ ਆਪ ਸਿਆਲਾਂ ਵਿੱਚ ਭਾਵੇਂ ਰਾਤਾਂ ਅੱਗ ਬਾਲ ਕੇ ਕਟਣ ਪਰ ਸਿੰਘਾਂ ਨੂੰ ਬਸਤਰਾਂ ਭੂਰਿਆਂ ਦੀ ਟੋਟ ਨਹੀਂ ਆਉਣ ਦਿੰਦੇ ਇਹ ਨਹੀਂ ਮਰਨਗੇ ਕਦੇ ਵੀ ਸਾਡੇ ਤੋਂ ਹਕੂਮਤ ਦੇ ਇਹਨਾਂ ਵੈਰੀ ਸਿੱਖਾਂ ਤੋਂ ਮੁਕਤ ਰਾਜ ਦਾ ਸਾਡਾ ਸੁਪਨਾ ਕਦੇ ਪੂਰਾ ਨਹੀਂ ਹੋ ਸਕਦਾ ਛੇਤੀ ਤੋਂ ਛੇਤੀ ਪੇਸ਼ ਕਰੋ ਇਹਨਾਂ ਸਾਰੇ ਸਿੰਘਾਂ ਦੇ ਹਮਦਰਦਾਂ ਨੂੰ ਸਾਡੀ ਕਚਹਿਰੀ ਵਿੱਚ ਇਹਨਾਂ ਨੂੰ ਭਰੇ ਬਾਜ਼ਾਰ ਵਿੱਚ ਕਤਲ ਕੀਤਾ ਜਾਏਗਾ ਤਾਂ ਕਿ ਬਾਕੀਆਂ ਨੂੰ ਕੰਨ ਹੋ ਜਾਣ ਜਕਰੀਆ ਨਾਲੇ ਤਾਂ ਆਪਣੀ ਸਫਲਤਾ ਤੇ ਮੱਥਾ ਪੇਟ ਰਿਆ ਸੀ ਤੇ ਨਾਲ ਹੀ ਗੁੱਸੇ ਵਿੱਚ ਲੋਹਾ ਲਖਾ ਹੋ ਰਿਹਾ ਸੀ ਤੂੰ ਜਾਣਦਾ ਹੈ ਇਹਨਾਂ ਵਿੱਚੋਂ ਕਿਸੇ ਦਾ ਪਤਾ ਜਕਰੀਏ ਨੇ ਨਰੰਜਣੀਆਂ ਨੂੰ ਪੁੱਛਿਆ ਜੀ ਖਾਨ ਸਾਹਿਬ ਇੱਕ ਦਾ ਤਾਂ ਲਾਹੌਰ ਦੇ ਨੇੜੇ ਹੀ ਪਿੰਡ ਪੂਲਾ ਤਾਰੂ ਸਿੰਘ ਨਾਮ ਸੁਣੀਦਾ ਹੈ ਬਾਕੀ ਲੋਕਾਂ ਵਾਂਗ ਹਕੂਮਤ ਹੀ ਕਰ ਵੀ ਭਰਦਾ ਹੈ ਬਸ ਇੱਕ ਭੈਣ ਤੇ ਇੱਕ ਮਾਂ ਹਨ ਘਰ ਵਿੱਚ ਥੋੜਾ ਬਹੁਤ ਰੁੱਖੀ ਮਿੱਸੀ ਆਪ ਖਾਂਦੇ ਹਨ ਤੇ ਬਾਕੀ ਸਿੰਘਾਂ ਦੀ ਸੇਵਾ ਵੱਲ ਲਾਉਂਦੇ ਹਨ ਲੋਕਾਂ ਦੇ ਘਰਾਂ ਵਿੱਚੋਂ ਚੱਕੀ ਚੱਕੀਆਂ ਪੀ ਕੇ ਚੌਲ ਕੁੱਟ ਕੇ ਰਸਦ ਪਾਣੀ ਇਕੱਠਾ ਕਰਦੇ ਹਨ ਕਹਿੰਦੇ ਨੇ ਕਿ ਆਪ ਤਿੰਨੇ ਮਰੇ ਜਿਹੇ ਸਰੀਰਾਂ ਦੇ ਹਨ ਬਸ ਇਹਨਾਂ ਕੋ ਖਾਂਦੇ ਹਨ ਕਿ ਕਿਰਤ ਕਰਨ ਲਈ ਜਿਉਂਦੇ ਰਹਿ ਸਕਣ ਇਹ ਤਾਂ ਸਿੰਘਾਂ ਨੂੰ ਜਾਂ ਮਾਨੋ ਪੂਜਦੇ ਹਨ ਇਹ ਵੀ ਸੁਣੀਦਾ ਹੈ ਕਿ ਜਦ ਮਸਜਿਦ ਵਿੱਚੋਂ ਬਾਗ ਆਉਂਦੀ ਹੈ ਤਾਂ ਕੰਨਾਂ ਵਿੱਚ ਉਂਗਲਾਂ ਦੇ ਲੈਂਦੇ ਹਨ ਕੁਝ ਗੱਲਾਂ ਨਰੰਜਣੀਏ ਆਪਣੇ ਕੋਲੋਂ ਜੋੜ ਕੇ ਵੀ ਸੁਣਾਉਣ ਲੱਗ ਪਿਆ ਕਿਸੇ ਸੁਲਤਾਨੀਏ ਦਾ ਰੋਟ ਜਾਂ ਮਕਬਰੇ ਦੀ ਸ਼ੀਰਨੀ ਨਹੀਂ ਖਾਂਦੇ ਸਿਰਫ ਆਪਣੇ ਗੁਰੂ ਦੀ ਬਾਣੀ ਹੀ ਪੜਦੇ ਸੁਣਦੇ ਹਨ ਨਾ ਹਿੰਦਿਆ ਵਾਂ ਗੰਗਾ ਨਾ ਹੋਣ ਜਾਂਦੇ ਹਨ ਬਸ ਆਪਣੇ ਗੁਰੂ ਦੇ ਬਣਾਏ ਸਰੋਵਰਾਂ ਵਿੱਚ ਹੀ ਚੁੱਭੀਆਂ ਲਾਉਂਦੇ ਹਨ ਤੇ ਉਸੇ ਨੂੰ ਸੱਚਾ ਤੀਰਥ ਠਾਕਦੇ ਹਨ ਨਾ ਹੀ ਕਿਸੇ ਰਾਮ ਚੰਦਰ ਜਾਂ ਕ੍ਰਿਸ਼ਨ ਦਾ ਜਾਪ ਕਰਦੇ ਹਨ ਬਸ ਗੁਰੂ ਗੁਰੂ ਜਪਦੇ ਹਨ ਇਹ ਤਾਰੂ ਸਿੰਘ ਦਾ ਨਿਤਕਰਮ ਹੈ ਜਦ ਪਿੰਡ ਸੌ ਜਾਂਦਾ ਹੈ ਉਹ ਜੰਗਲ ਵਿੱਚ ਸਿੰਘਾਂ ਨੂੰ ਰੋਟੀਆਂ ਦੀ ਪੰਡ ਪਹੁੰਚਾ ਕੇ ਆਉਂਦਾ ਹੈ ਇਸ ਤੋਂ ਬਿਨਾਂ ਕੋਈ ਹੋਰ ਜਕਰੀਆ ਇਸ ਜਗਲ ਤੋਂ ਹੋਰ ਸਿੰਘਾਂ ਬਾਰੇ ਵੀ ਜਾਨਣਾ ਚਾਹੁੰਦਾ ਸੀ ਦੂਜਾ ਹੈ ਮੀਰਾ ਕੋਟਿਆ ਮਤਾਬ ਸਿੰਘ ਜਿਸ ਨੇ ਮੱッセ ਰੰਗੜ ਦਾ ਸਿਰ ਲਾਇਆ ਸੀ ਉਹ ਤਾਂ ਮਨੁਹਨੇਰੀ ਹੈ ਜੇ ਅੱਜ ਬੀਕਨਰ ਤੇ ਕੱਲ ਜੈਪੁਰ ਹੋਵੇਗਾ ਤੇ ਪਰਸੋਂ ਜੋਧਪੁਰ ਉਹ ਸਾਡੇ ਜਿਆਨ ਨੂੰ ਮਾਰਦਾ ਹੈ ਪਤਾ ਨਹੀਂ ਪਿੰਡਾਂ ਦੇ ਕਿੰਨੇ ਚੌਧਰੀ ਮੁਖਬਰ ਨਵਾਬ ਉਸ ਨੇ ਕੁੱਟੇ ਹਨ ਸਾਡੇ ਵਰਗਿਆਂ ਤੋਂ maal ਖੋ ਕੇ ਸਾਰੇ ਦਾ ਸਾਰਾ ਖਾਲਸੇ ਦੇ ਲੰਗਰਾਂ ਚ ਪਾ ਦਿੰਦਾ ਹੈ ਉਹ ਬਹੁਤ ਸੂਰਮਾ ਹੈ ਤੇ ਹਰ ਵੇਲੇ 40 50 ਸਿੰਘਾਂ ਦਾ ਜਥਾ ਨਾਲ ਰੱਖਦਾ ਹੈ ਹੇ ਖਾਨ ਬਹਾਦਰ ਸਾਡੇ ਜਿਹੜੇ ਜਿਹੜੇ ਤੁਹਾਡੇ ਤੋਂ 14 ਲੈ ਕੇ ਜਾਂਦੇ ਹਨ ਉਹ ਰਾਤ ਨੂੰ ਉਹਨਾਂ ਕੋਲ ਆਉਂਦਾ ਹੈ ਨਾਲੇ ਤਾਂ ਕੁੱਟਦਾ ਹੈ ਤੇ ਨਾਲੇ ਸਭ ਕੁਝ ਖੋਹ ਕੇ ਲੈ ਜਾਂਦਾ ਹੈ ਕਈ ਥਾਈ ਤਾਂ ਉਹ ਪੱਕਾ ਕਰੀ ਵਿਸੁੱਲਣ ਲੱਗ ਪਿਆ ਹੈ ਨਰੰਜਨੀਏ ਨੇ ਭਾਈ ਮਤਾਬ ਸਿੰਘ ਬਾਰੇ ਵੀ ਜਕਰੀਏ ਨੂੰ ਦੱਸਿਆ ਜਕਰੀਆ ਖਾਨ ਨੇ ਉਸੇ ਵੇਲੇ ਹਰ ਭਗਤ ਨਰੰਜਨੀਏ ਨੂੰ ਹੁਕਮ ਕੀਤਾ ਕਿ ਉਹ ਮਤਾਬ ਸਿੰਘ ਨੂੰ ਫੜ ਕੇ ਲਿਆਵੇ ਨਰੰਜਨੀਆ ਮਤਾਬ ਸਿੰਘ ਤੋਂ ਭੈ ਖਾਂਦਾ ਸੀ ਸੋ ਉਹ ਕਹਿਣ ਲੱਗਾ ਕਿ ਕਿਉਂ ਨਾ ਪਹਿਲਾਂ ਤਾਰੂ ਸਿੰਘ ਨੂੰ ਫੜ ਲਿਆ ਜਾਵੇ ਕਿਉਂਕਿ ਉਹ ਤਾਂ ਇਕੱਲਾ ਹੀ ਹੈ ਫੌਜੀਆਂ ਦੀ ਇੱਕ ਛੋਟੀ ਟੁਗਲੀ ਭਾਈ ਤਾਰੂ ਸਿੰਘ ਨੂੰ ਫੜਨ ਲਈ ਭੇਜੀ ਗਈ ਤੇ ਨਾਲ ਹੀ ਜਕਰੀਏ ਦੇ ਮਤਾਬ ਸਿੰਘ ਨੂੰ ਲੱਭਣ ਦਾ ਹੁਕਮ ਦਿੱਤਾ 20 ਸਿਪਾਈ ਇੱਕ ਮੁਗਲ ਘੋੜਸਵਾਰ ਅਫਸਰ ਨਾਲ ਗਏ ਤੇ ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕਰਕੇ ਪੜਾਣੇ ਪਿੰਡ ਲਿਆ ਭਾਈ ਸਾਹਿਬ ਦੀ ਭੈਣ ਨੂੰ ਵੀ ਨਾਲ ਹੀ ਫੜ ਲਿਆ ਗਿਆ ਜਾਦ ਇਲਾਕੇ ਵਿੱਚ ਭਾਈ ਤਾਰੂ ਸਿੰਘ ਦੇ ਫੜੇ ਜਾਣ ਦੀ ਖਬਰ ਫੈਲੀ ਤਾਂ ਲੋਕਾਂ ਦਾ ਇਕੱਠ ਹੋਣਾ ਸ਼ੁਰੂ ਹੋ ਗਿਆ ਪਹਿਲਾਂ ਤਾਂ ਫੌਜ ਦੀ ਇੱਕ ਛੋਟੀ ਟੁਕੜੀ ਡਰ ਗਈ ਤੇ ਕਿਸੇ ਡਰੇ ਹੋਏ ਬੰਦੇ ਵਾਂਗ ਹਮਲਾਵਰ ਹੋ ਗਈ ਪਰ ਮਗਰੋਂ ਕੁਝ ਮਹਤਵਪੂਰਨ ਲੋਕਾਂ ਨੇ ਅਫਸਰ ਨੂੰ ਕੁਝ ਪੈਸੇ ਦਿੱਤੇ ਕਿ ਉਹਨਾਂ ਨੂੰ ਭਾਈ ਤਾਰੂ ਸਿੰਘ ਦੇ ਦਰਸ਼ਨ ਕਰਵਾ ਦਿੱਤੇ ਜਾਂ ਕੁਝ ਸਿਆਣੇ ਆਗੂ ਭਾਈ ਤਾਰੂ ਸਿੰਘ ਨੂੰ ਮਿਲੇ ਤੇ ਕਹਿਣ ਲੱਗੇ ਕਿ ਅਸੀਂ ਕਿਸੇ ਵੀ ਤਰ੍ਹਾਂ ਤੁਹਾਨੂੰ ਛਡਵਾ ਲੈਣਾ ਹੈ ਇਹਨਾਂ ਚਾਰ ਕੁ ਸੁਪਾਈਆਂ ਨੂੰ ਅਸੀਂ ਕੁੱਟ ਕੇ ਦਬਲ ਦੇਣਾ ਹੈ ਤੇ ਤੁਹਾਨੂੰ ਭਜਾ ਕੇ ਲੈ ਜਾਣਾ ਹੈ ਪਰ ਪਹਿਲਾਂ ਉਹਨਾਂ ਨੇ ਘੋਰ ਸਵਾਰ ਅਫਸਰ ਨੂੰ ਕੁਝ ਹੋਰ ਰਕਮ ਦੇ ਕੇ ਭਾਈ ਤਾਰੂ ਸਿੰਘ ਦੀ ਭੈਣ ਨੂੰ ਛਡਵਾ ਲਿਆ ਹੈ ਭਾਈ ਤਾਰੂ ਸਿੰਘ ਨੇ ਲੋਕਾਂ ਨੂੰ ਸਮਝਾਇਆ ਕਿ ਉਹ ਕੋਈ ਐਸਾ ਕਦਮ ਨਾ ਚੁੱਕਣ ਕਿ ਹਕੂਮਤ ਪਿੰਡਾਂ ਤੇ ਤਸ਼ੱਦਦ ਕਰਨ ਦਾ ਬਹਾਨਾ ਮਿਲ ਸਕੇ ਹਕੂਮਤ ਤਾਂ ਪਹਿਲਾਂ ਹੀ ਸਿੱਖ ਪੱਖੀਆਂ ਦੇ ਪਿੰਡਾਂ ਤੇ ਪਿੰਡ ਉਜਾੜ ਰਹੀ ਹੈ ਉਜੜਦੇ ਨੇ ਤਾਂ ਉਜੜ ਜਾਣ ਪਿੰਡ ਪਰ ਅਸੀਂ ਤੁਹਾਡੇ ਜਿਹਾ ਸੰਤਰੂਨ ਮੁਗਲਾਂ ਦੇ ਹੱਥ ਨਹੀਂ ਲੱਗੰਦੇ ਨਾ ਕੋਈ ਨੌਜਵਾਨ ਪਿੰਡੂ ਬੋਲਿਆ ਮੇਰੇ ਜਿਹਾ ਤਾਂ ਕੋਈ ਹੋਰ ਜੰਮ ਪਵੇਗਾ ਪਰ ਖਾਲਸੇ ਦੇ ਹਤਾਸ਼ੀ ਐਸੇ ਪਿੰਡ ਕਿੱਥੋਂ ਲੱਭਾਂਗੇ ਜੋ ਸੋ ਮੌਕਾ ਵਿਚਾਰੋ ਪੰਥ ਨੂੰ ਬੰਦਿਆਂ ਦੇ ਘਾਟੇ ਨਹੀਂ ਤੁਹਾਡੇ ਜੇ ਪੱਕੇ ਸਿਦਕਾਂ ਵਾਲੇ ਕਿਤੇ ਨਿੱਤ ਦਿਹਾੜੀ ਤਾਂ ਨਹੀਂ ਜੰਮਦੇ ਕੱਚ ਪੱਕ ਦੀ ਪਛਾਣ ਦਾ ਵੇਲਾ ਤਾਂ ਹੁਣ ਆਇਆ ਹੈ ਇਹ ਤਾਂ ਮੁਗਲਾਂ ਦੀ ਤਲਵਾਰ ਹੇਠ ਹੀ ਪਤਾ ਲੱਗੇਗਾ ਕਿ ਸਾਡਾ ਸਿਦਕ ਕਿੰਨਾ ਕੁ ਪਕੇਰਾ ਹੈ ਸੋ ਬੇਨਤੀ ਮੰਨੋ ਤੇ ਵਾਪਸ ਚਲੇ ਜਾਓ ਅਰਦਾਸ ਕਰੋ ਕਿ ਮਹਾਰਾਜ ਮੈਨੂੰ ਭਾਈ ਮੋਤੀराम ਮਹਿਰੇਵਾਂ ਸਿਦਕ ਬਖਸ਼ਣ ਭਾਈ ਮੋਤੀराम ਮਹਿਰੇਵਾਂ ਭਾਈ ਤਾਰੂ ਸਿੰਘ ਦੇ ਅੰਦਰ ਵੀ ਸਦਾ ਇਹੋ ਇੱਛਾ ਪ੍ਰਬਲ ਰਹਿੰਦੀ ਸੀ ਕਿ ਸਰੀਰ ਦਾ ਰੋਮ ਰੋਮ ਸਿੰਘਾਂ ਤੋਂ ਕੁਰਬਾਨ ਹੋ ਜਾਵੇ ਭਾਵਨਾ ਇਥੋਂ ਤੱਕ ਸੀ ਕਿ ਜੇ ਕਦੇ ਸਿੰਘਾਂ ਠੰਡ ਲੰਗੇ ਤਾਂ ਭਾਈ ਤਾਰੂ ਸਿੰਘ ਆਪਣੇ ਸਰੀਰ ਦਾ ਅੰਗੀਠਾ ਕਿਹੜਾ ਨਾਂ ਬਣਾ ਦੇਣ ਸਿੰਘਾਂ ਦੇ ਸੈਕਣ ਲਈ ਭਾਈ ਤਾਰੂ ਸਿੰਘ ਜੀ ਦੇ ਸਮਝਾਉਣ ਤੇ ਪਿੰਡ ਵਾਲੇ ਮੰਨ ਗਏ ਰਾਤ ਉਹਨਾਂ ਨੇ ਉੱਥੇ ਭਾਈ ਸਾਹਿਬ ਕੋਲ ਹੀ ਬਤੀਤ ਕੀਤੀ ਸਵੇਰੇ ਮਗਲ ਟੁਕੜੀ ਭਾਈ ਤਾਰੂ ਸਿੰਘ ਨੂੰ ਲੈ ਕੇ ਲਾਹੌਰ ਵੱਲ ਜਾਣ ਦੀ ਤਿਆਰੀ ਕਰਨ ਲੱਗੀ ਸਾਰੀ ਸੰਗਤ ਹੱਥ ਜੋੜ ਖਲੋਤੀ ਸੀ ਤੇ ਆਵਾਜ਼ਾਂ ਆ ਰਹੀਆਂ ਸਨ ਹੇ ਸੱਚੇ ਪਾਤਸ਼ਾਹ ਸਿੰਘ ਦੀ ਸਿੱਖੀ ਕਿਸਾਂ ਸਵਾਸਾਂ ਨਾਲ ਨਿਭ ਜਾਵੇ ਅੰਗ ਸੰਗ ਸਹਾਈ ਹੋਣਾ ਸਤਿਗੁਰੂ ਗੁਰੂ ਕੇ ਸਿੰਘਾਂ ਨੂੰ ਠੰਡੇ ਬੁਰਜ ਦੇ ਸਦਕ ਬਖਸ਼ਣਾ ਤੇ ਹੰਕਾਰੀਆਂ ਦੇ ਹੰਕਾਰ ਭੰਣੇ ਭਾਈ ਸਾਹਿਬ ਦੀ ਭੈਣ ਨੂੰ ਛਡਵਾ ਕੇ ਪਿੰਡ ਵਾਲੇ ਨਾ ਲੈ ਗਏ ਤੇ ਮੁਗਲ ਟੁਕੜੀ ਲਾਹੌਰ ਦੇ ਰਾਹ ਪੈ ਗਈ। ਕੁਝ ਦਿਨ ਉਹਨਾਂ ਨੂੰ ਬੰਦੀਖਾਨੇ ਵਿੱਚ ਕੈਦ ਰੱਖਿਆ ਗਿਆ। ਸੰਗਤਾਂ ਉਸ ਜੇਲ੍ਹ ਨੂੰ ਬਾਹਰੋਂ ਮੱਥਾ ਟੇਕ ਟੇਕ ਕੇ ਲੰਘਦੀਆਂ ਹਨ ਜਿੱਥੇ ਭਾਈ ਸਾਹਿਬ ਬੰਦ ਹਨ। ਬਹੁਤੇ ਸਿੰਘ ਸਿਪਾਈਆਂ ਨੂੰ ਪੈਸੇ ਵੀ ਦਿੰਦੇ ਹਨ ਕਿ ਭਾਈ ਸਾਹਿਬ ਦੀ ਇੱਕ ਝਲਕ ਦਿਖਾ ਦਿੱਤੀ ਜਾਵੇ। ਮੁਗਲਾਂ ਦੇ ਜ਼ੁਲਮ ਵੱਧ ਰਹੇ ਸਨ ਤੇ ਭਾਈ ਸਾਹਿਬ ਦੇ ਚਿਹਰੇ ਦੀ ਲਾਲੀ ਮਨਸੂਰ ਵਾਂਗ ਸਿੰਘ ਸਿੰਘ ਨੂੰ ਇਹ ਲੋੜ ਨਹੀਂ ਸੀ ਕਿ ਸਰੀਰ ਸਰੀਰ ਵਿੱਚੋਂ ਨਿਕਲਦਾ ਲਹੂ ਚਿਹਰੇ ਉੱਪਰ ਮਲਣਾ ਪਵੇ ਤਾਂ ਕਿ ਚਿਹਰਾ ਲਾਲ ਭਾ ਮਾ ਸਕੇ ਭਾਈ ਸਾਹਿਬ ਨੇ ਮੁਗਲਾਂ ਦਾ ਦਿੱਤਾ ਅੰਨ ਪਾਣੀ ਮੂੰਹ ਨੂੰ ਨਹੀਂ ਲਾਇਆ ਤੇ ਭੁੱਖੀ ਦੇ ਵਿੱਚੋਂ ਵੀ ਸਬਰ ਸੰਤੋਖ ਡੋਲ ਡੋਲ ਪੈ ਰਿਹਾ ਹੈ ਹੁਣ ਹਾਕਮ ਨੂੰ ਇਹ ਕੌਣ ਦੱਸੇ ਕਿ ਦੇਹਾਂ ਤੋਂ ਤਾਂ ਸਿੰਘ ਉਸੇ ਦਿਨ ਪਾਰ ਹੋ ਜਾਂਦਾ ਹੈ ਜਦ ਆਨੰਦਪੁਰਸ ਦਾ ਇੱਕ ਘੋਟ ਜਲ ਵੀ ਛਕ ਲਵੇ ਤੇ ਤਾਰੂ ਸਿੰਘ ਨੇ ਤਾਂ ਉਸ ਜਲ ਤੋਂ ਬਣਿਆ ਅੰਮ੍ਰਿਤ ਛਕਿਆ ਹੋਇਆ ਹੈ ਖੰਡਿਆਂ ਨੂੰ ਮੱਥੇ ਨਾਲ ਛਾਉਣ ਵਾਲੇ ਕਦੇ ਸਿਰ ਲੱਥਨ ਤੋਂ ਨਹੀਂ ਡਰਦੇ ਜੀਂਦੇ ਹੱਥ ਬਲਦੀ ਛਮਸ਼ਾਲ ਹੋਵੇ ਉਸ ਨੂੰ ਹਨੇਰਾ ਕੀ ਡਰਾਵੇਗਾ ਮੌਦਾ ਫਰਿਸ਼ਤਾ ਸਿੰਘ ਅੱਗੇ ਹੱਥ ਜੋੜੀ ਖਲੋਤਾ ਹੈ ਲਓ ਜੀ ਅੱਜ ਲਈ ਇਹਨਾਂ ਇਤਿਹਾਸ ਲੈ ਕੇ ਹਾਜ਼ਰ ਹੋਏ ਹਾਂ ਇਤਿਹਾਸ ਪੜਦੇ ਆ ਸੁਣਦੇ ਆ ਸੁਣਾਉਂਦੇ ਆ ਬੇਨਤਾ ਪਤਰਾਂ ਦੀ ਭੁੱਲਾਂ ਚੁੱਕਾ ਹੋ ਜਾਂਦੀਆਂ ਹਨ ਨਾਦਾਨ ਜਿਆ ਸਿੰਘ ਸਾਣ ਕੇ ਮਾਫ ਕਰ ਦੇਣਾ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਨੀ ਕਿ ਸਿੰਘ ਨੂੰ ਇਤਿਹਾਸ ਪੜਨ ਦੀ ਸੋਝੀ ਬਖਸ਼ੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ